ਪੌਣਾ Punjab ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦਾ। ਫਿਰ ਕਈ ਵਾਰੀ ਹੱਥ ਦੇ ਲੈਂਦੇ, ਗੱਡੀ ਰੋਕ ਲੈਂਦਾ ਮੈਂ। ਉਹ ਕਹਿੰਦੇ ਐ ਨਹੀਂ ਸੋਚਿਆ ਸੀ ਗੱਡੀ ਰੁਕ ਜਾ ਕਰੂ। ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਭਗਵੰਤ ਮਾਨ ਸਾਡਾ ਹੀ ਹੈ, ਸਾਡੇ ਵਰਗਾ ਹੀ ਹੈ, ਉਹੀ ਗੱਲਾਂ ਕਰਦਾ ਜਿਹੜੀਆਂ ਸਾਡੇ ਦਿਲ 'ਚ ਨੇ, ਸਾਡੇ ਚੁੱਲ੍ਹਿਆਂ ਦੀ ਅੱਗ ਬਚਾਉਣ ਦੀ ਗੱਲ ਕਰਦਾ, ਸਾਡੇ ਧੀਆਂ ਪੁੱਤਾਂ ਨੂੰ ਰੋਜ਼ਗਾਰ ਤੇ ਲਾਉਣ ਦੀ ਗੱਲ ਕਰਦਾ, ਤਾਂ ਮੇਰਾ ਹੌਸਲਾ ਵਧਾ ਦਿਓ। ਫਿਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਵੀ ਨਾਅਰੇ ਕਿੰਨੀ ਕੁ ਜ਼ੋਰ ਦੀ ਲੱਗਦੇ ਸੀ, ਉਦੋਂ ਘੱਟੋ ਘੱਟ ਉਹਨਾਂ ਨੂੰ ਇਹ ਕਹਿਣਾ ਪਵੇ ਕਿ ਮਹਾਰਾਜ ਸਾਹਿਬ, ਮਹਾਰਾਣੀ ਸਾਹਿਬਾ, ਨਾਅਰਿਆਂ ਬਾਰੇ ਕਿਉਂ ਪੁੱਛਦੇ ਹੋ? ਤੁਹਾਡੇ ਘਰੇ ਵੀ ਸੁਣੇ ਹੀ ਹੋਣੇ ਆ, ਇੱਥੇ ਤਾਂ ਮਹਿਲ ਹੈ ਇੱਧਰਲੇ ਪਾਸੇ, ਥੋੜ੍ਹਾ ਜਿਹਾ ਚੱਕ ਦਿਓ ਆਵਾਜ਼ ਹੋਰ, ਇਨਕਲਾਬ।
ਇਹ ਨੇ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਨੇ ਚੋਣ ਮੁਹਿੰਮ ਭਖਾਈ ਹੋਈ ਹੈ। ਜਦੋਂ ਪਟਿਆਲਾ ਵਿੱਚ ਪ੍ਰਚਾਰ ਕੀਤਾ ਤਾਂ ਬੀਜੇਪੀ ਤੇ ਤੰਜ ਕੱਸਿਆ, ਨਾਲ ਹੀ ਆਪਣੀ ਸਰਕਾਰ ਦੀਆਂ ਖੂਬ ਸਿਫਤਾਂ ਕੀਤੀਆਂ। ਪਟਿਆਲਾ ਨਾਲ ਆਪਣੇ ਰਿਸ਼ਤੇ ਦਾ ਜ਼ਿਕਰ ਕਰਨਾ ਵੀ ਮੁੱਖ ਮੰਤਰੀ ਭੁੱਲੇ ਨਹੀਂ।
ਇਸੇ ਕਰਕੇ ਆਪਣਾਪਣ ਲੱਗਦਾ। ਪੌਣਾ Punjab ਮੈਨੂੰ ਬਾਈ ਜੀ ਕਹਿ ਕੇ ਬੁਲਾਉਂਦਾ। ਨੌਜਵਾਨ ਮੁੰਡੇ, ਬਾਈ ਜੀ ਕਿਵੇਂ ਹੋ, ਠੀਕ ਹੋ, ਆ ਜਾਓ। ਫਿਰ ਬਾਈ ਜੀ ਕਿਵੇਂ ਹੋ? ਫਿਰ ਕਈ ਵਾਰੀ ਹੱਥ ਦੇ ਲੈਂਦੇ, ਗੱਡੀ ਰੋਕ ਲੈਂਦਾ ਮੈਂ। ਉਹ ਕਹਿੰਦੇ ਐ ਨਹੀਂ ਸੋਚਿਆ ਸੀ ਗੱਡੀ ਰੁਕ ਜਾ ਕਰੂ। ਉਹ ਮੈਂ ਕਿਹਾ ਇਹੀ ਤਾਂ ਦਿਖਾਉਣਾ ਹੈ ਕਿ ਮੁੱਖ ਮੰਤਰੀ ਜਿਹੜਾ ਹੁੰਦਾ ਲੋਕਾਂ ਦਾ ਹੁੰਦਾ ਹੈ, ਉਹਨੇ ਕੰਮ ਕਰਨਾ ਹੁੰਦਾ ਲੋਕਾਂ ਵਾਸਤੇ। ਸੋ ਕੋਈ ਕਿਸੇ ਕਿਸਮ ਦਾ ਮਸਲਾ ਹੋਵੇ, ਕੋਈ ਇੰਡਸਟਰੀ ਨਾਲ ਰਿਲੇਟਡ, ਕੋਈ ਦੁਕਾਨਦਾਰੀ ਨਾਲ ਰਿਲੇਟਡ, ਕੋਈ ਇਨਫਰਾਸਟ੍ਰਕਚਰ ਨਾਲ ਰਿਲੇਟਡ, ਜਦੋਂ ਮਰਜ਼ੀ ਆਓ, ਸਾਡੇ ਨੇਤਾ ਬੈਠੇ ਨੇ, ਇਹਨਾਂ ਕੋਲ ਗੱਲ ਪਹੁੰਚਾਓ, ਮੇਰੇ ਕੋਲੇ ਆਊਗੀ ਗੱਲ। ਜੇ ਤੁਹਾਨੂੰ ਲੱਗਦਾ ਕਿ ਹਾਂ ਯਾਰ ਭਗਵੰਤ ਮਾਨ ਸਾਡਾ ਹੀ ਹੈ, ਸਾਡੇ ਵਰਗਾ ਹੀ ਹੈ, ਉਹੀ ਗੱਲਾਂ ਕਰਦਾ ਜਿਹੜੀਆਂ ਸਾਡੇ ਦਿਲ 'ਚ ਨੇ, ਸਾਡੇ ਚੁੱਲ੍ਹਿਆਂ ਦੀ ਅੱਗ ਬਚਾਉਣ ਦੀ ਗੱਲ ਕਰਦਾ, ਸਾਡੇ ਧੀਆਂ ਪੁੱਤਾਂ ਨੂੰ ਰੋਜ਼ਗਾਰ ਤੇ ਲਾਉਣ ਦੀ ਗੱਲ ਕਰਦਾ, ਤਾਂ ਮੇਰਾ ਹੌਸਲਾ ਵਧਾ ਦਿਓ। ਦੋਨੇ ਹੱਥ ਉੱਪਰ ਚੱਕ ਕੇ ਦੋ ਤਾੜੀਆਂ ਮਾਰ ਦਿਓ ਤਾਂ ਕਿ ਮੈਨੂੰ ਪਟਿਆਲੇ ਵਾਲੇ ਪਾਸਿਓਂ ਥੋੜ੍ਹਾ ਜਿਹਾ ਮੈਨੂੰ ਠੰਡੀ ਹਵਾ ਦਾ ਬੁੱਲਾ ਆਵੇ। ਮੈਂ ਵੀ ਪਟਿਆਲੇ ਰਹਿੰਦਾ ਰਿਹਾ, ਇੱਥੇ ਮਹਿੰਦਰਾ ਕੰਪਲੈਕਸ 'ਚ ਮੇਰੇ ਡੈਡੀ ਇੱਥੇ ਬਲੌਂਗੀ ਪੜ੍ਹਾਉਂਦੇ ਰਹੇ ਆ। ਵੀਰੋ ਪਟਿਆਲੇ 7 ਸਾਲ ਰਿਹਾ ਮੈਂ, ਉਹ ਖੇੜੀ ਗੁਜਰਾਂ ਰੋਡ ਤੇ ਜਿਹੜਾ ਸ਼ੂਲਰ ਵਾਲੀ ਸੜਕ ਹੈ ਨਾ ਜਿਹੜੀ, ਉੱਥੇ ਮਹਿੰਦਰਾ ਕੰਪਲੈਕਸ ਹੈ, ਗੁਰੂ ਨਾਨਕ ਫਾਊਂਡੇਸ਼ਨ ਸਕੂਲ ਕੋਲੇ। ਸੋ ਮੈਂ ਇਕੱਲੇ ਇਕੱਲੇ ਨੂੰ ਜਾਣਦਾ, ਸਾਰਿਆਂ ਨੂੰ, ਇੱਥੇ ਹੀ ਰਹੇ ਹਾਂ। ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ ਤਾਂ ਕਿ ਇੱਥੋਂ ਮੈਂ ਇਹ ਜਾਵਾਂ ਲੈ ਕੇ ਕਿ ਪਟਿਆਲੇ ਵਾਲਿਆਂ ਨੇ ਤਾਂ ਕੰਮ ਕਰਤਾ, ਬਸ 1 ਤਰੀਕ ਨੂੰ ਬਟਨ ਦੱਬਣਾ, 4 ਤਰੀਕ ਨੂੰ ਰਿਜ਼ਲਟ ਦੇਖਣਾ, ਹੋਰ ਕੋਈ ਕੰਮ ਨਹੀਂ। ਬਸ ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ। ਦੇਖੋ ਇੱਥੇ ਇੱਕ ਦੋ ਬੀਜੇਪੀ ਵਾਲੇ ਵੀ ਆਏ ਹੋਣਗੇ, ਦੇਖੋ ਆਉਣਾ ਪੈਂਦਾ ਵਿਚਾਰਿਆਂ ਨੂੰ, ਭੇਜਦੇ ਹੋਣਗੇ ਉਹ ਵੀ, ਦੇਖਿਓ ਪਹਿਲਾਂ ਭਗਵੰਤ ਮਾਨ ਨੇ ਕੀ ਕਿਹਾ ਅੱਜ, ਉਹ ਦੱਸ ਦੇਣਗੇ। ਫਿਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਵੀ ਨਾਅਰੇ ਕਿੰਨੀ ਕੁ ਜ਼ੋਰ ਦੀ ਲੱਗਦੇ ਸੀ, ਉਦੋਂ ਘੱਟੋ ਘੱਟ ਉਹਨਾਂ ਨੂੰ ਇਹ ਕਹਿਣਾ ਪਵੇ ਕਿ ਮਹਾਰਾਜ ਸਾਹਿਬ, ਮਹਾਰਾਣੀ ਸਾਹਿਬਾ, ਨਾਅਰਿਆਂ ਬਾਰੇ ਕਿਉਂ ਪੁੱਛਦੇ ਹੋ? ਤੁਹਾਡੇ ਘਰੇ ਵੀ ਸੁਣੇ ਹੀ ਹੋਣੇ ਆ, ਇੱਥੇ ਤਾਂ ਮਹਿਲ ਹੈ ਇੱਧਰਲੇ ਪਾਸੇ, ਥੋੜ੍ਹਾ ਜਿਹਾ ਚੱਕ ਦਿਓ ਆਵਾਜ਼ ਹੋਰ, ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ।
ਪਟਿਆਲਾ ਦੇ ਵਿੱਚ ਇਸ ਵਾਰ ਮੁਕਾਬਲਾ ਦਿਲਚਸਪ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਡਾਕਟਰ ਬਲਬੀਰ ਸਿੰਘ ਨੂੰ ਚੋਣ ਪਿੜ 'ਚ ਉਤਾਰਿਆ ਤਾਂ ਉਧਰ ਕਾਂਗਰਸ ਵੱਲੋਂ ਧਰਮਵੀਰ ਗਾਂਧੀ ਚੋਣ ਲੜ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਐਨ.ਕੇ. ਸ਼ਰਮਾ ਤਾਂ ਬੀਜੇਪੀ ਵੱਲੋਂ ਪਰਨੀਤ ਕੌਰ ਚੋਣ ਮੈਦਾਨ ਦੇ ਵਿੱਚ ਨੇ।